ਅੰਦਰ ਆ ਜਾਓ ਭਾਜੀ, ਬਾਹਰ ਗੱਡੀਆਂ ਫਿਰਨ ਡੀਆਂ ਪੁਲਿਸ ਦੀਆਂ, ਅੰਦਰ ਆ ਜਾਓ।
ਓ ਯਾਰ, ਮੇਰੇ ਘਰ ਦਾ ਪੰਪ ਵਾ, ਪੁਲਿਸ ਵਾਲੀਆਂ ਗੱਡੀਆਂ ਦਾ ਮੈਨੂੰ ਕੀ ਭਾਰ ਆ, ਜਾਂ ਬਾਹਰ ਤੁਰੀਆਂ ਫਿਰਦੀਆਂ ਤੇ।
ਤੇ ਕੀ ਮਸਲਾ ਕੀ ਇਹਨੂੰ ਭਾਜੀ?
ਇਹਦਾ ਮਿਹਦਾ ਕੰਮ ਨਹੀਂ ਕਰਦਾ।
ਹੈਂ?
ਹਾਂ। ਤੇ ਕੀ ਮਸਲਾ ਵਾ ਇਹਨੂੰ? ਸ਼ੂਗਰ ਈ ਇਹਨੂੰ 600।
ਓ ਲੈ।
ਓ ਯਾਰ, ਉਰੇ ਲੈ ਆ ਵੀਰੇ, ਉਰੇ ਲੈ ਆ, ਉਰੇ ਲੈ ਆ।
ਕਾਲਾ ਜਰਕਾਨ ਹੋਇਆ ਇਹਨੂੰ।
ਓਏ ਰੱਬਾ।
ਪੰਪ ਨੂੰ ਕਿਹੜਾ
ਤੈਨੂੰ ਹੋਇਆ, ਉਹਨੂੰ ਤੇ ਨਹੀਂ ਹੋਇਆ, ਤੈਨੂੰ ਹੋਇਆ।
ਉਹ ਵੀ ਇਹਨੂੰ, ਇਹਦੇ ਮੁਤੱਲਕਾ ਈ ਕੋਈ ਮਸਲਾ ਹੋਏਗਾ, ਨਹੀਂ ਚੱਲਣ ਡਿਆ।
ਓ ਇੱਥੇ ਪੂਰਾ ਮੁਲਕ ਖਰੇ ਕਿੱਦਾਂ ਚੱਲਣ ਡਿਆ, ਤੇਰਾ ਪੰਪ ਨਹੀਂ ਚੱਲਣ ਡਿਆ। ਤਾਰਾਂ ਮੈਨੂੰ ਲੱਗਦਾ ਕਿਤੋਂ ਤੂੰ ਕੱਟ ਕੇ ਨਾ ਤੇ ਲਿਆਇਆ ਚੁੱਕ ਕੇ ਜਾਂ ਚੋਰੀ।
ਓ ਯਾਰ, ਘਰ ਦੀਆਂ ਤਾਰਾਂ ਵਾ, ਤੂੰ ਕਿਹੜਾ SHO mechanic ਆ ਤੂੰ? ਹੈਂ? ਤੂੰ ਕੰਮ ਛੱਡ, ਪਹਿਲਾਂ ਮਹੱਲੇ 'ਚ ਨਾ ਤਫਤੀਸ਼ ਕਰਕੇ ਆ ਮੇਰੇ ਆਂਢੀਆਂ ਗੁਆਂਢੀਆਂ ਕੋਲ ਵੀ ਪੰਪ ਕਿਹਦਾ ਲੈ ਆਇਆ।
ਕਿਹੜੇ ਮਹੱਲੇ ਰਹਿਣਾ ਤੂੰ?
ਮੈਂ ਗਾਜ਼ੀਆਬਾਦ।
ਫੇਰ ਲੈ ਜਾ ਗਾਜ਼ੀਆਬਾਦ।
ਹੈਲੋ, ਕੀ ਆ ਗਾਜ਼ੀਆਬਾਦ ਨੂੰ ਕੀ?
ਸ਼ਨਾਖਤੀ ਕਾਰਡ ਹੈਗਾ ਤੇਰੇ ਕੋਲ?
ਯਾਰ, ਮੈਂ ਵੇਚਣ ਥੋੜਾ ਆਇਆ, ਮੈਂ ਸਹੀ ਕਰਾਉਣ ਆਇਆ ਵਾਂ। ID card ਦੀ ਕਾਪੀ ਤੈਨੂੰ ਦਵਾਂ।
ਚਲੋ ਜੀ, ਮੈਂ ਚੈੱਕ ਕਰ ਲੈਨੇ ਆਂ। ਇੱਥੇ ਮੈਂ ਰੱਖਿਆ। ਕੀ ਇਹ ਹੁੰਦਾ ਕੀ ਐ ਇਹਨੂੰ?
ਹੈਂ?
ਕੀ ਹੁੰਦਾ ਕੀ ਐ?
ਇਹਨੂੰ ਨਾ ਨੀਂਦ ਨਹੀਂ ਆਉਂਦੀ ਰਾਤ ਨੂੰ ਨਾ, ਸਾਰੀ ਸਾਰੀ ਰਾਤ ਯੂਟਿਊਬ ਦੇਖਦਾ ਰਹਿੰਦਾ ਵਾ।
ਓ ਵੀਰੇ, ਕਹਿਣ ਦਾ ਮਤਲਬ ਐ ਕਿ ਪੰਪ ਤੰਗ ਕਰਦਾ ਤੈਨੂੰ।
ਆਹੋ, ਤੰਗ ਕਰਦਾ ਵਾ। ਇਹ ਤੈਨੂੰ ਪੰਦਰੀ ਨਹੀਂ ਦਿੰਦਾ ਮੈਨੂੰ ਕਮਾ ਕੇ ਨਾ ਘਰ, ਪੈਸੇ ਪੂਰੇ ਨਹੀਂ ਦਿੰਦਾ।
ਧਿਆਨ ਨਾਲ ਭਾਜੀ, ਪਿੱਛੇ ਵੀ ਲੋਹਾ ਈ ਪਿਆ ਜੀ, ਐਵੇਂ ਵੱਜ ਨਾ ਜਾਣਾ। ਇਹ ਭਾਜੀ ਕਦੋਂ ਦਾ ਲਿਆ ਤੁਸੀਂ?
ਭਾਈ, ਹੋ ਗਏ ਕੋਈ 10 ਕੁ ਸਾਲ ਹੋ ਗਏ ਇਹਨੂੰ ਲਵਾਏ ਨੂੰ।
10 ਸਾਲ?
ਪੇਚਕਸ ਈ ਰੁਕ ਗਿਆ 10 ਸਾਲਾਂ ਦਾ ਸੁਣ ਕੇ।
ਇਹ ਜ਼ਰਾ ਐਨੂੰ ਕਰ ਇਹਨੂੰ।
ਯਾਰ, ਕਿਸੇ ਹੈਲਪਰ ਨੂੰ ਕਹਿ, ਤੂੰ ਮੈਨੂੰ ਈ ਕਹੀ ਜਾਨਾ ਐ ਨੂੰ ਕਰ ਤੇ
ਸਾਰੇ ਵੀਰੇ ਕੰਮ ਕਰ ਰਹੇ ਆਪਣਾ ਆਪਣਾ।
ਭਾਜੀ, ਬਹੁਤ ਤੰਗੀ ਆ, ਅੱਬਾ ਮੇਰਾ ਬਿਮਾਰ ਆ। ਹਾਂ। ਤੇ ਇਹ ਪਾਣੀ ਨਹੀਂ ਚੁੱਕਣ ਡਿਆ।
ਇਹ ਸਾਡੀ ਤੇ ਦੁਆ ਈ ਆ ਵੀ ਅੱਲਾ ਤੇਰੇ ਅੱਬੇ ਨੂੰ ਚੁੱਕ ਲਵੇ।
ਹੈਲੋ।
ਇਹ ਪਾਣੀ ਨਹੀਂ।